ਭਾਈ, ਡੀਜ਼ਲ ਨਹੀਂ ਮਿਲਦਾ, ਉਹਦੇ ਕਰਕੇ ਆਹ ਕੰਮ ਹੋ ਰਿਹਾ, ਖਿੱਚ ਕੇ ਲੈ ਕੇ ਚੱਲੇ ਆ।
ਅੱਛਾ, ਖਿੱਚ ਕੇ ਲੈ ਕੇ ਜਾ ਰਹੇ ਹੋ?
ਹੋਰ।
ਲੈ ਕਹਿਣਾ ਕੀ ਚਾਹੂੰਗੇ, ਅਸੀਂ ਤਾਂ ਇਹ ਕਹਿੰਦੇ ਆ ਵੀ ਮੋਦੀ ਨੇ ਕੰਮ ਖਰਾਬ ਕਰਿਆ, ਲੋਕਾਂ ਦਾ ਜੀਣਾ ਦੁਰਬਲ।
ਠੀਕ ਹੈ ਜੀ।
ਹਾਂ।
ਤੇ ਇਹ ਡਰਾਈਵਰਾਂ ਦੀ ਜਿਹੜੀ ਇਹ ਹੜਤਾਲ ਹੈ, ਉਹਦੇ ਵਿੱਚ ਆਮ ਬੰਦੇ ਤੇ ਜਿਹੜਾ ਆ ਜ਼ਿੰਦਗੀ ਤੇ ਅਸਰ ਪਊਗਾ ਕਿ ਨਹੀਂ?
ਸਾਰੇ ਹੀ ਡਰਾਈਵਰ ਨੇ ਜੀ। ਇਹ ਜਿੰਨੇ ਹੁਣ ਵਹੀਕਲ ਲੈ ਕੇ ਆਏ ਨੇ, ਇਹ ਵੀ ਡਰਾਈਵਰੀ ਲਾਈਨ 'ਚ ਨੇ ਤੇ ਇਹ ਡਰਾਈਵਰਾਂ ਦੀ ਹੈਲਪ ਕਰਨੀ ਚਾਹੀਦੀ ਆ।
ਠੀਕ ਹੈ ਜੀ।
ਹਾਂ, ਜੋ ਵੀ ਹੈ, ਜਿਹੜਾ ਕੋਈ ਪ੍ਰਾਈਵੇਟ ਗੱਡੀ ਵਾਲਾ, ਕੱਲ੍ਹ ਨੂੰ ਉਹਦੇ ਕੋਲ ਤਾਂ ਚੰਗੇ ਰੁਪਈਏ ਦੇ ਕੇ ਛੁੱਟ ਜਾਂਦਾ। ਮਾੜਾ ਬੰਦਾ ਕਿੱਥੋਂ ਛੁੱਟ ਜੂਗਾ? ਮਾਲਕ ਤਾਂ ਡਰਾਈਵਰਾਂ ਦੀ ਜ਼ਮਾਨਤਾਂ ਨਹੀਂ ਕਰਾਉਂਦੇ ਗੱਡੀਆਂ ਵਾਲੇ।
ਠੀਕ ਹੈ ਜੀ।
ਡਰਾਈਵਰ ਰੁਲਦੇ ਆ, ਗੱਡੀ ਦੀ ਜ਼ਮਾਨਤ ਕਰਾ ਕੇ ਅਗਲਾ ਲੰਘਦਾ ਬਣਦਾ।
ਠੀਕ ਹੈ, ਤੇ ਸਰਕਾਰ ਤੋਂ ਕੀ ਅਪੀਲ ਕਰਦੇ ਹੋ?
ਸਰਕਾਰ ਤੋਂ ਇਹੀ ਅਪੀਲ ਕਰਦੇ ਆ ਵੀ ਇਹ ਜਿਹੜਾ ਕੰਮ ਹੈ, ਇਹ ਨਜਾਇਜ਼ ਹੈ, ਇਹਨੂੰ ਜਾਇਜ਼ ਰੱਖਣ।
ਠੀਕ ਹੈ ਜੀ।
ਹਾਂ, ਕਿਉਂਕਿ ਇਹਦੇ ਵਿੱਚ ਗਰੀਬ ਬੰਦਾ ਕਿੱਥੋਂ ਦੇ ਦੂਗਾ? ਉਹਦੀ ਰੋਟੀ ਤਾਂ ਚੱਲਦੀ ਨਹੀਂ ਡਰਾਈਵਰ ਦੀ। 5-7 ਹਜ਼ਾਰ ਰੁਪਈਆ ਟਰੱਕਾਂ ਵਾਲੇ ਤਨਖਾਹ ਦਿੰਦੇ ਆ ਤੇ ਉਹ ਆਪਣਾ ਘਰ ਦੇ ਬੱਚੇ ਪਾਲੂਗਾ ਕਿ ਲੋਕਾਂ ਦੇ ਨਿਆਣਿਆਂ ਦੇ ਬੱਚੇ ਪਾਲੂਗਾ ਮੁੜ ਕੇ?
ਠੀਕ ਹੈ।
ਜਾਂ ਤਾਂ ਕੋਈ ਕਾਨੂੰਨ ਹੋਣਾ ਚਾਹੀਦਾ ਦੂਜੇ ਰੋਕ ਕੰਪਨੀ ਦੇ ਥਰੂ, ਜਿਵੇਂ ਫੋਰਨ ਦੇ ਵਿੱਚ ਆ, ਕੰਪਨੀਆਂ ਦੀਆਂ ਗੱਡੀਆਂ ਹੋਣ, ਆਪਣਾ ਡਰਾਈਵਰ ਲੈਣ, ਉਹਦੀ ਇੰਸ਼ੋਰੈਂਸ ਕੱਟਣ, ਉਹਦਾ ਮੈਡੀਕਲ ਕੱਟਣ, ਉਹਦੇ ਤੇ ਖਰਚਾ ਪਵੇ ਕਿ ਆਮ ਪਬਲਿਕ ਤੇ ਨਾ ਪਵੇ ਖਰਚਾ।
ਇਹ ਦੇਖੋ, ਆਪਾਂ ਨੂੰ ਸਾਰਿਆਂ ਦੀ ਮਜਬੂਰੀ ਸਮਝਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਲੰਬੀਆਂ ਲੰਬੀਆਂ ਲਾਈਨਾਂ, ਜਿਨ੍ਹਾਂ ਨੂੰ ਲੋੜ ਵੀ ਨਹੀਂ ਹੈਗੀ, ਉਹ ਵੀ ਆ ਕੇ ਪੰਪਾਂ ਤੇ ਟੈਂਕੀਆਂ ਫੁੱਲ ਕਰਵਾ ਰਹੇ ਆ। ਦੇਖੋ, ਚਲੋ ਸਰਕਾਰ ਦਾ ਜਿਹੜਾ ਫੈਸਲਾ, ਸਰਕਾਰ ਨੂੰ ਵਾਪਸ ਲੈਣਾ ਚਾਹੀਦਾ ਤਾਂ ਕਿ ਆ ਪੈਟਰੋਲ ਡੀਜ਼ਲ ਦੀ ਖੁੱਲ੍ਹ ਹੋ ਜਾਵੇ। ਹੁਣ ਤੁਸੀਂ ਦੇਖ ਲਓ, ਜਿਨ੍ਹਾਂ ਨੂੰ ਲੋੜ ਹੈ ਉਹ ਤਾਂ ਸੜਕਾਂ ਤੇ ਖੜ੍ਹੇ ਹੀ ਖੜ੍ਹੇ ਆ, ਬਿਨਾਂ ਲੋੜ ਵਾਲੇ ਵੀ ਖੜ੍ਹੇ ਆ।
ਠੀਕ ਹੈ ਜੀ।
ਤੇ ਜਿਹਨੂੰ ਕਿਸੇ ਨੂੰ ਲੀਟਰ ਦੀ ਲੋੜ ਹੈ, ਉਹ 5-5 ਲੀਟਰ ਭਰਾਈ ਜਾਂਦਾ ਹੈ। ਜਿਹਨੂੰ ਲੀਟਰ ਦੀ ਲੋੜ ਹੈ, ਉਹਨੂੰ ਅੱਧਾ ਲੀਟਰ ਵੀ ਨਹੀਂ ਮਿਲ ਰਿਹਾ। ਤੇ ਵੀਰੇ, ਲੋਕਾਂ ਨੂੰ ਵੀ ਥੋੜ੍ਹਾ ਜਿਹਾ ਆਪਣੇ ਆਪ ਸਮਝਣਾ ਚਾਹੀਦਾ ਕਿ ਅਸੀਂ ਸਾਰਿਆਂ ਦੀ ਹਿਸਾਬ ਨਾਲ ਚੱਲੀਏ ਨਾ, ਵੀ ਜੇ ਲੋੜ ਹੈ ਮੈਨੂੰ, ਮੇਰਾ ਨਹੀਂ ਜ਼ਰੂਰੀ ਕੰਮ ਹੈ, ਘਰੇ ਬਹਿ ਜਾਵਾਂ।
ਹਾਂਜੀ, ਹਾਂਜੀ।
ਪਹਿਲਾਂ ਤਾਂ ਮੈਂ ਦੱਸਦਾ, ਮੈਨੂੰ ਹਲੇ ਤੁਹਾਡੇ ਤੋਂ ਹੀ ਪਤਾ ਲੱਗੀ ਗੱਲ ਇਹ। ਮੈਂ ਹੁਣੇ ਦੇਖਿਆ ਕਿ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ ਕਿ ਇਹ ਹੋਇਆ, ਪਰ ਜੇ ਕੋਈ ਇੱਦਾਂ ਦੀ ਗੱਲ ਹੈਗੀ ਆ ਤਾਂ ਉਹਦੇ 'ਤੇ ਵਿਚਾਰਿਆ ਜਾ ਸਕਦਾ, ਉਹਦੇ 'ਤੇ ਦੇਖਿਆ ਜਾ ਸਕਦਾ। ਹੜਤਾਲ ਜਿਹੜੀ ਆ ਕੀਤੀ ਆ, ਹੜਤਾਲ ਕਰਨਾ ਹਰ ਬੰਦੇ ਦਾ ਚਲੋ ਰਾਈਟ ਹੁੰਦਾ, ਪਰ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਜੇ ਇਹਦੇ ਨਾਲ ਲੋਕਾਂ ਦਾ ਨੁਕਸਾਨ ਹੁੰਦਾ ਹੈਗਾ ਹੜਤਾਲ ਕਰਨ ਦੇ, ਤਾਂ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਵੀ ਆ ਕਿ ਆਪਾਂ ਬੈਠ ਕੇ ਮਸਲੇ ਦਾ ਜਿਹੜਾ ਹੱਲ ਕੱਢਿਆ ਜਾ ਸਕਦਾ। ਸੋ ਹਰ ਇੱਕ ਜਿਹੜੇ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ, ਉਹਦਾ ਹੱਲ ਜ਼ਰੂਰ ਹੁੰਦਾ ਨਾਲ। ਸੋ ਮੇਰੇ ਖਿਆਲ ਦੇ ਵਿੱਚ ਤੇ ਬੈਠ ਕੇ ਇਹਦਾ ਜਿਹੜਾ ਹੱਲ ਕੱਢਣਾ ਚਾਹੀਦਾ, ਤੇ ਕਿਉਂਕਿ ਲੋਕਾਂ ਨੂੰ ਵੀ ਇਹਦੇ 'ਚ ਮਤਲਬ ਭੱਜ ਨੱਠ 'ਚ ਨਹੀਂ ਪੈਣਾ ਚਾਹੀਦਾ, ਹਾਹਾਕਾਰ 'ਚ ਨਾ ਪੈਣ ਅਤੇ ਆਰਾਮ ਦੇ ਨਾਲ ਕਰਨ। ਸਰਕਾਰ ਹਰ ਸੰਭਵ ਜਿਹੜੀ ਹੈ ਮਦਦ ਕਰੂਗੀ। ਅਤੇ ਉਹਨਾਂ ਭਰਾਵਾਂ ਨੂੰ ਵੀ ਮੇਰੀ ਬੇਨਤੀ ਆ, ਟਰੱਕ ਡਰਾਈਵਰਸ ਨੇ ਜਾਂ ਜਿਹੜੇ ਵੀ ਆਪਾਂ ਹੈਗੇ ਆ, ਉਹ ਸਾਡੇ ਆਪਣੇ ਹੀ ਭੈਣ ਭਰਾ ਨੇ, ਸੋ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਇਹਨੂੰ ਬੈਠ ਕੇ ਇਹਦਾ ਮਸਲੇ ਦਾ ਜਿਹੜਾ ਹੱਲ ਕੱਢੀਏ, ਸੋ ਸਾਰਾ ਕੁਛ ਆਪਾਂ ਆਮ ਵਾਂਗ ਹੀ ਚਲਾਈਏ।